ਅੰਮ੍ਰਿਤਸਰ,ਥਾਣਾ ਕੰਟੇਨਮੈਂਟ ਵੱਲੋਂ ਇੱਕ ਔਰਤ ਦੇ ਹੋਏ ਅੰਨ੍ਹੇ ਕਤਲ ਦੇ ਮਾਮਲੇ ਵਿੱਚ ਮੁਲਜ਼ਮ ਨੂੰ ਚੰਦ ਘੰਟਿਆਂ 'ਚ ਕੀਤਾ ਕਾਬੂ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੱਲ ਥਾਣਾ ਕੰਟੋਨਮੈਂਟ ਦੇ ਵਿੱਚ ਇੱਕ ਲੇਡੀ ਦਾ ਮਰਡਰ ਹੋਇਆ ਸੀ। ਉਸ ਮਰਡਰ ਦੀ ਇਨਵੈਸਟੀਗੇਸ਼ਨ ਸਾਡੇ DSP Chheharta, SHO cantonment, ADCP Abhimanyu ਜੀ ਤੇ CIA ਤੇ ਹੋਰ ਸਾਰਿਆਂ ਨੇ ਰਲ ਕੇ, ਉਹ 9:30, 10 ਵਜੇ ਦੀ ਵਾਰਦਾਤ ਸੀ ਤੇ ਪੁਲਿਸ ਨੇ ਉਹਨੂੰ 24 ਘੰਟਿਆਂ ਦੇ ਵਿੱਚ ਵਿੱਚ ਉਹਨੂੰ ਟਰੇਸ ਕਰ ਲਿਆ। ਇਹ ਬਲਾਈਂਡ ਮਰਡਰ ਸੀ। ਪੁਲਿਸ ਨੇ ਆਪਣੇ ਟੈਕਨੀਕਲ ਸਾਧਨਾਂ ਰਾਹੀਂ, ਬਾਕੀ ਹੋਰ ਇਨਵੈਸਟੀਗੇਸ਼ਨ ਰਿਸੋਰਸਸ ਰਾਹੀਂ ਇਹ ਕਰਕੇ ਅੱਜ ਇਸ ਵਿਅਕਤੀ ਨੂੰ ਹੁਸ਼ਿਆਰਪੁਰ ਤੋਂ ਗ੍ਰਿਫਤਾਰ ਕੀਤਾ। ਇਹ ਵਿਅਕਤੀ ਉਸ ਲੇਡੀ ਦੇ ਘਰ ਜਿਹਦਾ ਮਰਡਰ ਹੋਇਆ ਸੈਨੀਟਰੀ ਦਾ ਕੰਮ ਕਰਦਾ ਸੀ ਤੇ ਉਹਦੇ ਘਰ ਆਮ ਆਉਣ ਜਾਣ ਸੀ। ਹੁਣ ਉਸ ਤੋਂ ਬਾਅਦ ਇਸ ਵਿਅਕਤੀ ਦੇ ਖਿਲਾਫ ਇੱਕ ਮੁਕੱਦਮਾ ਦਰਜ ਸੀ, ਜਿਹਦੇ ਵਿੱਚ ਇਹ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਸੀ। ਉਹ ਚੋਰੀ ਦਾ ਮੁਕੱਦਮਾ ਸੀ। 5 ਅਗਸਤ ਨੂੰ ਉੱਥੋਂ ਬੇਲ ਆਊਟ ਹੋ ਕੇ ਆਇਆ ਸੀ। ਉਸ ਬੇਲ ਆਊਟ ਆਉਣ ਤੋਂ ਬਾਅਦ ਇਹਨੇ ਕੱਲ ਉਸ ਤਾਕ ਦੇ ਵਿੱਚ ਵੀ, ਜਦੋਂ ਉਹਦਾ ਹਸਬੈਂਡ ਤੇ ਉਹਦੀ ਬੇਟੀ ਆ ਉਹਨੂੰ ਬਾਹਰ ਜਾਣਗੇ, ਉਹਦੇ ਘਰੇ ਇਹਨੇ ਐਂਟਰ ਕੀਤਾ, ਕਿਉਂਕਿ ਉਹ ਪਹਿਲਾਂ ਹੀ ਇਹਨੂੰ ਜਾਣਦੀ ਸੀ। ਉਹਨੇ ਇਹਦਾ ਦਰਵਾਜ਼ਾ ਖੋਲ੍ਹ ਦਿੱਤਾ ਤੇ ਉੱਥੇ ਕਿਸੇ ਗੱਲ ਤੋਂ ਇਹਨਾਂ ਦਾ ਆਪਸੀ ਤਕਰਾਰ ਹੋਇਆ। ਉਸ ਤਕਰਾਰ ਦੇ ਵਿੱਚ ਇਹਨੇ ਕਿਚਨ ਦੇ ਵਿੱਚੋਂ ਚਾਕੂ ਚੱਕ ਕੇ ਉਸ ਔਰਤ ਦੇ ਜਿਹੜੇ ਗਲ ਤੇ ਵਾਰ ਕਰਕੇ ਉਹਦਾ ਮਰਡਰ ਕਰਤਾ। ਸਾਡੀ ਪੁਲਿਸ ਟੀਮ ਨੇ ਦਿਨ ਰਾਤ ਇੱਕ ਕਰਕੇ 24 ਆਵਰਸ ਦੇ ਵਿੱਚ ਵਿੱਚ ਇਸ ਬਲਾਈਂਡ ਮਰਡਰ ਨੂੰ ਸੁਲਝਾ ਕੇ ਤੇ ਹੁਸ਼ਿਆਰਪੁਰ ਤੋਂ ਜਾ ਕੇ ਅਰਲੀ ਮਾਰਨਿੰਗ ਉਸ ਅਕਿਊਜ਼ਡ ਨੂੰ ਅਰੈਸਟ ਕਰ ਲਿਆ। ਇਹਦੀ ਜਿਹੜੀ ਫਰਦਰ ਡਿਟੇਲਸ ਆ, ਉਹ ਇਨਵੈਸਟੀਗੇਸ਼ਨ ਜਾਰੀ ਆ ਤੇ ਉਹ ਅਸੀਂ ਤੁਹਾਡੇ ਨਾਲ ਜੇ ਲੋੜ ਹੋਊ ਬਾਅਦ ਸ਼ੇਅਰ ਕਰ ਸਕਦੇ ਹਾਂ।
ਸਰ, ਮਰਡਰ ਕਰਨ ਗਿਆ ਸੀ ਜਾਂ ਫਿਰ ਕੋਈ ਹੋਰ ਮਨਸ਼ਾ ਸੀ?
ਇਹ ਵਾਕਫਕਾਰ ਸੀ। ਵਾਕਫਕਾਰ ਹੋਣ ਕਰਕੇ ਹੋ ਸਕਦਾ ਇਹ ਮੋਟਿਵ ਆ ਜਿਹੜਾ ਅਸੀਂ, it is yet to be cleared, ਇਹ ਕਨਫਰਮ ਨਹੀਂ। ਹੋ ਸਕਦਾ ਇਹਨੇ ਉਸ ਤੇ ਕਿਸੇ ਮਾੜੀ ਨਿਗਾਹ ਨਾਲ ਕੋਈ ਅਟੈਂਪਟ ਕੀਤਾ ਹੋਵੇ ਜਾਂ ਉਹਨੇ ਰਜਿਸਟ ਕੀਤਾ ਹੋਵੇ ਜਾਂ ਕੋਈ ਹੋਰ ਕਾਰਨ ਆ। ਇਹ ਸਾਰੀਆਂ ਚੀਜ਼ਾਂ ਅਸੀਂ ਵੈਰੀਫਾਈ ਕਰ ਰਹੇ ਹਾਂ। ਆਫਟਰ ਕੰਪਲੀਟ ਇਨਵੈਸਟੀਗੇਸ਼ਨ ਹੀ ਇਹਦਾ ਜਿਹੜਾ ਪ੍ਰੋਪਰ ਮੋਟਿਵ ਆ, ਜਿਹੜਾ ਕੀ ਮੋਟਿਵ ਸੀਗਾ। ਪਰ ਇਸ ਬੰਦੇ ਦਾ ਕਿਰਦਾਰ ਆ ਜਿਹੜਾ, ਇਹ ਤਿੰਨ ਚਾਰ ਲੇਡੀਜ਼ ਨਾਲ ਲਿਵ ਇਨ ਰਿਲੇਸ਼ਨ ਦੇ ਵਿੱਚ ਆ, ਕੋਈ ਚੰਡੀਗੜ੍ਹ ਆ, ਕੋਈ ਇੱਥੇ ਆ। ਸੋ ਇਹਦਾ ਜਿਹੜਾ ਕਰੈਕਟਰ ਹੈਗਾ ਜਿਹੜਾ, ਉਹ ਵੂਮਨਾਈਜ਼ਰ ਟਾਈਪ ਵਾਲਾ ਹੈਗਾ। ਇਹਨੇ ਹੁਣ ਇਹ ਮਰਡਰ ਕਿਸ ਮਕਸਦ ਨਾਲ ਕੀਤਾ, ਇਹ ਐਗਜ਼ੈਕਟ ਇਨਵੈਸਟੀਗੇਸ਼ਨ ਜਦੋਂ ਕਲੀਅਰ ਹੋਵੇਗੀ, ਉਦੋਂ ਬਾਅਦ ਅਸੀਂ ਤੁਹਾਨੂੰ ਕੰਕਰੀਟ ਡਿਟੇਲ ਦੇ
ਸਰ, ਇਹਦੇ ਘਰ ਕਰਕੇ ਗਿਆ ਸੀ?
ਦਾ ਲਾਸਟ ਜਿਹੜਾ ਇਹਨਾਂ ਦੇ ਸੰਪਰਕ 'ਚ ਕਦੋਂ ਆਇਆ ਸੀ ਇਹਨਾਂ ਦੇ ਪਰਿਵਾਰ ਦੇ, ਉਹਨਾਂ ਦੇ ਹਸਬੰਡ ਨੇ ਦੱਸਿਆ?
ਉਹ 7-8 ਸਾਲ ਤੋਂ ਇਹਨਾਂ ਦਾ ਵਾਕਫਕਾਰ ਸੀਗਾ। 7-8 ਸਾਲ ਤੋਂ ਹੀ ਜਦੋਂ ਇਹਦਾ ਹਸਬੈਂਡ ਆਪਣੀ ਬੇਟੀ ਨੂੰ ਹਸਪੀਟਲ, ਆਪਣੇ ਸਕੂਲ ਛੱਡਣ ਜਾਇਆ ਸੀ, ਉਹ ਤੋਂ ਬਾਅਦ ਇਹਨੇ ਮੂੰਹ ਬੰਦ ਕਰਕੇ ਬਾਹਰ ਨੂੰ ਦੇਖ ਰਿਹਾ ਸੀਗਾ। ਉਹ ਜਦੋਂ ਬਾਹਰ ਨਿਕਲਿਆ, ਇਹ ਗਲੀ ਤੋਂ ਅੱਗੇ ਨਿਕਲ ਗਿਆ। ਜਦੋਂ ਉਹ ਚਲਿਆ ਗਿਆ ਤਾਂ ਇਹਨੇ ਮੌਕਾ ਤਾਕ ਕੇ ਦਰਵਾਜ਼ਾ ਖੜਕਾਇਆ। ਉਹਨੇ ਇਹਨੂੰ ਪੁਰਾਣੀ ਵਾਕਫੀਅਤ ਹੋਣ ਦੇ ਨਾਤੇ ਦਰਵਾਜ਼ਾ ਖੋਲ੍ਹਿਆ ਤੇ ਇਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਇਹ ਆਪਣੇ ਰਾਜਾ ਸੰਸੀ ਦਾ, ਰਾਜਾ ਸੰਸੀ ਅੰਮ੍ਰਿਤਸਰ ਹੈ ਜੀ।
ਨਾਮ ਕੀ ਹੈ?
ਇਹਦਾ ਨਾਮ ਵਿੱਕੀ ਹੈ, ਪੁੱਤਰ ਕਸ਼ਮੀਰ ਸਿੰਘ, ਵਾਸੀ ਰਾਜਾ ਸੰਸੀ, ਅੰਮ੍ਰਿਤਸਰ ਦਿਹਾਤੀ ਦੇ ਵਿੱਚ ਪੈਂਦਾ। ਇਹ 7-8 ਪਾਸ ਆ, 28 ਕੁ ਸਾਲ ਦੀ ਉਮਰ ਆ ਤੇ ਸੈਂਟਰੀ ਦਾ ਕੰਮ ਕਰਦਾ।
ਸਰ, ਇਹਦੇ ਨਾਲ ਜਿਹੜਾ ਲੜਾਈ ਝਗੜਾ ਹੋਇਆ, ਇਹ ਜਾਂਦੇ ਨੇ ਚਾਕੂ ਚੁੱਕੇ, ਪਹਿਲੇ ਕੋਈ ਗੱਲਬਾਤ ਹੋਈ ਹੋਏਗੀ ਇਹਨਾਂ ਦੀ ਆਪਸ ਵਿੱਚ?
ਅਸੀਂ ਜੀ ਕੱਲ੍ਹ ਦੇ ਲੱਗੇ, ਪਹਿਲਾਂ ਤਾਂ ਸ਼ਾਮ ਤੱਕ ਇਹਨੂੰ ਰਾਤ ਨੂੰ 10-11 ਵਜੇ ਤੱਕ ਆਇਡੈਂਟੀਫਾਈ ਕੀਤਾ। ਆਇਡੈਂਟੀਫਾਈ ਕਰਨ ਤੋਂ ਬਾਅਦ ਫਿਰ ਸਵੇਰੇ ਮਾਰਨਿੰਗ ਲੈ ਕੇ ਆਏ ਆ। ਸਾਰੀਆਂ ਡਿਟੇਲਸ ਅਸੀਂ ਵਰਕਆਊਟ ਕਰਨੀਆਂ।
ਹੁਸ਼ਿਆਰਪੁਰ ਸਰ ਕਿੱਥੇ ਸੀਗਾ? ਕਿਸੇ ਦੇ ਹਾਈਡ ਆਊਟ ਤੇ ਸੀ?
ਹੁਸ਼ਿਆਰਪੁਰ ਇਹਦੇ ਨਾਨਕੇ ਸੀ। ਇਹਦੇ ਨਾਨਕਿਆਂ ਕੋਲੋਂ ਉੱਥੋਂ ਇਹ ਘਰ ਤੋਂ ਤੁਰਦਾ ਫਿਰਦਾ ਸੀ। ਉੱਥੇ ਸਾਡੀਆਂ ਟੀਮਾਂ ਪਹੁੰਚ ਗਈਆਂ ਸੀਗੀਆਂ। ਪਹੁੰਚ ਕੇ ਉਸ ਹਿਸਾਬ ਨਾਲ ਅਸੀਂ ਇਹਨੂੰ ਉੱਥੋਂ ਲੈ ਕੇ ਆਏ।
ਕੋਈ ਇਸ ਤਰ੍ਹਾਂ ਦੀ ਗੱਲ ਆਈ ਕਿ ਜਿਸ ਤਰ੍ਹਾਂ ਜੇਲ੍ਹ 'ਚ ਗਿਆ ਸੀ ਤੇ ਘਰ ਦੇ ਇਹਨਾਂ ਨੂੰ ਕੱਢ ਦਿੱਤਾ ਹੋਵੇ, ਕੋਈ ਇਸ ਤਰ੍ਹਾਂ ਦੀ ਗੱਲ, ਬਦਨਾਮੀ ਕੀਤੀ ਹੋਵੇ?
ਨਹੀਂ, ਐਜ਼ ਆਫ now ਇਹਦੇ ਦੱਸਣ ਤੇ ਇਹ ਆ, ਇਹਦੇ ਜੇਲ੍ਹ 'ਚ ਜਾਣ ਕਰਕੇ ਉਸ ਲੇਡੀ ਵੱਲੋਂ ਵੀ ਤੂੰ ਕ੍ਰਿਮੀਨਲ ਬੰਦਾ, ਤੂੰ ਮਾੜਾ ਬੰਦਾ, ਇਸ ਗੱਲੋਂ ਉਹਨੇ ਇਹਨੂੰ ਕਿਸੇ ਕਾਰਨ ਕਰਕੇ, ਹੋ ਸਕਦਾ ਇੱਕ ਪੋਸੀਬਿਲਿਟੀ ਆ, ਉਹਨੇ ਕਿਸੇ ਕਾਰਨ ਕਰਕੇ ਇਹਨੂੰ ਪਰੇ ਕਰਨਾ ਚਾਹਿਆ ਹੋਵੇ ਵੀ ਤੂੰ ਇੱਥੇ ਮੇਰੇ ਘਰ 'ਚ ਆਵੇਂਗਾ ਜਾਂ ਇੱਥੇ ਆਵੇਂਗਾ, ਸਮਥਿੰਗ ਲਾਈਕ that. But ਇਹ ਨਥਿੰਗ is concrete. ਇਹ ਵੈਰੀਫਿਕੇਸ਼ਨਾਂ ਸਾਡੀਆਂ ਜਾਰੀ ਆ, ਇਹ ਕਿਆਸ ਰਾਈਆਂ ਨੇ, ਇਹਦੀ ਇੰਟਰੋਗੇਸ਼ਨ ਦੇ ਵਿੱਚ ਸਾਰੀ ਗੱਲ ਕਲੀਅਰ ਹੋਏਗੀ।
ਸਰ, ਇਹ ਦੋ ਹੀ ਕਾਰਨ ਹੋ ਸਕਦੇ ਜੀ, ਜਾਂ ਤੇ ਲੁੱਟ ਦੇ ਮਕਸਦ ਨਾਲ ਗਿਆ ਜਾਂ ਕੋਈ ਰਿਲੇਸ਼ਨਸ਼ਿਪ ਦੀ ਗੱਲ ਹੈਗੀ ਹੈ। ਉਹ ਤੀਸਰਾ ਕਾਰਨ ਤੇ ਸਾਹਮਣੇ ਆ ਨਹੀਂ ਰਹੀ।
ਤੁਹਾਡੀਆਂ ਗੱਲਾਂ ਠੀਕ ਆ, ਬਟ ਜਿੰਨਾ ਚਿਰ ਅਸੀਂ ਪ੍ਰੋਫੈਸ਼ਨਲ ਬੰਦੇ ਆ, ਜਿੰਨਾ ਚਿਰ ਅਸੀਂ ਕੰਕਰੀਟ ਉਸ ਗੱਲ ਨੂੰ ਵੈਰੀਫਾਈ ਨਹੀਂ ਕਰ ਲੈਂਦੇ, ਅਸੀਂ ਕੱਚੀ ਗੱਲ ਤੁਹਾਨੂੰ ਸ਼ੇਅਰ ਨਹੀਂ ਕਰ ਸਕਦੇ।
ਸਰ, ਇਹ ਚੋਰੀ ਹੋਈ ਹੈ, ਜਿੱਦਾਂ ਕਿਹਾ ਜਾ ਰਿਹਾ ਸੀ ਕਿ ਮੋਬਾਈਲ ਵੀ ਚੁੱਕਿਆ ਗਿਆ, ਐਕਟਿਵਾ ਵੀ ਚੁੱਕਿਆ ਗਿਆ, ਇੱਦਾਂ ਦੀ ਗੱਲ ਸਾਹਮਣੇ ਆਈ?
ਐਕਟਿਵਾ ਤਾਂ ਲੈ ਕੇ ਭੱਜਣ 'ਚ ਇਹਨੇ ਵਰਤਿਆਗਾ, ਅਦਰਵਾਈਜ਼ ਉੱਥੇ ਕੋਈ ਚੋਰੀ ਨਹੀਂ ਹੋਈ। ਕੋਈ ਚੋਰੀ, ਕੋਈ ਲੁੱਟ ਖੋਹ, ਇਦਾਂ ਦੀ ਕੋਈ ਗੱਲ ਨਹੀਂ ਹੋਈ। ਉਹ ਸਿੰਪਲ ਕਿਸੇ ਗੱਲੋਂ ਇਹਨੇ ਗੁੱਸੇ 'ਚ ਆ ਕੇ ਕਿਚਨ 'ਚੋਂ ਚਾਕੂ ਚੱਕ ਕੇ ਉੱਥੇ ਖੜ੍ਹੇ ਪੈਰ ਮਾਰਿਆ।
ਸਰ, ਕਿੰਨੇ ਟਾਈਮ ਤੋਂ ਇਹਦੇ ਘਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ?
ਇਹਦਾ 5 ਅਗਸਤ ਨੂੰ ਬਾਹਰ ਆਇਆ ਜੀ, ਇਹ 23 ਅਗਸਤ ਦੀ ਗੱਲ ਹੋ ਗਈ ਤੇ ਹਲੇ 10-15 ਦਿਨ ਦੀ ਗੱਲ ਆ ਤੇ ਇਹ ਕਿੰਨੇ ਵਾਰ ਤੇ ਇਹਦੇ ਹੁਣ ਡਿਟੇਲ ਜਿਹੜੀ ਹੌਲੀ ਹੌਲੀ ਪਤਾ ਲੱਗ ਜੂ।
ਕੋਈ ਨਸ਼ੇ ਦਾ ਵੀ ਆਦੀ?
ਨਸ਼ਾ ਕਰਦਾ ਹੋਵੇ।